ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਜਾ ਬਰਨਾਲਾ ਰੋਡ ਤੇ ਹੈ ਡਾਕਟਰ ਭਗਤਾ ਭਾਈ ਬਾਈ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਨੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਸਾਹਿਬ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਅੱਜ ਸੁਬਾਹ ਸੂਈ ਸੀਗੀ ਜੀ।
ਠੀਕ ਆ ਬਾਈ।
ਤੇ ਜੇ ਹਾਂ, ਜੇਰਾ ਬੱਠਲ ਜੇਰ ਦਾ
ਤੇ ਜੇਰ ਪੈ ਗਈ ਹੈ? ਜੇਰ ਆ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ। ਬੱਚਾ ਕੀ ਦੇਤਾ ਕਰਮ ਵਾਲੀ ਨੇ?
ਬੱਚੀ ਦਿੱਤੀ ਹੈ ਡਾਕਟਰ ਸਾਹਿਬ, ਜਰਸੀ।
ਬੱਚੀ ਬੜੀ ਚੰਗੀ ਹੈ ਨਾ?
ਹਾਂ ਹਾਂ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਵੀ ਚੰਗੀ ਆ। ਤੇ ਕਿੰਨਾ ਕੁ ਬੋਲਾ ਬੋਲਾ ਭਰਾ ਨੇ ਕੱਢਿਆ ਫਿਰ?
ਡਾਕਟਰ ਦੋ ਕਿਲੋ ਤੜਕੇ, ਇੱਕ ਕਿਲੋ ਕੋ ਬੱਚੀ ਨੇ ਪੀਤਾ ਹੋਊਗਾ, ਕਿਲੋ ਕਿ ਉਹਨੂੰ ਪਿਆਤਾ ਸੀਗਾ ਜੇਰ ਪੈਣ ਤੋਂ ਪਹਿਲਾਂ।
ਹੂੰ ਠੀਕ ਆ ਬਾਈ।
ਹਾਂ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਡਾਕਟਰ ਦੁੱਧ ਵੀਹ ਪਲੱਸ ਦੇਣਾ ਚਾਹੀਦਾ, ਜਿਹੜੇ ਹਿਸਾਬ ਨਾਲ ਥਣ ਭਾਂਡਾ ਹਨਾ।
ਠੀਕ ਆ। ਹੂੰ ਆਰਡਰ ਕਮਾਲ ਆ ਹਨਾ? ਬਹੁਤ ਸੋਹਣਾ ਆਰਡਰ ਬਾਈ।
ਹਾਂ ਹਾਂ, ਆਰਡਰ ਦਾ ਬਹੁਤ।
ਲੈ ਪਛਾਂ ਤੋਂ ਚੈੱਕ ਕਰੋ, ਲੈ ਇੱਕ ਨੰਬਰ ਲੇਵਾ ਬਾਈ, ਪੂਰਾ ਪੰਡ ਵਾਲਾ ਲੇਵਾ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਲੈ ਕਿਆ ਬਾਤ ਆ, ਕੁਆਲਿਟੀ ਇੱਕ ਨੰਬਰ। ਮੂਹਰੋਂ ਲੇਵਾ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ। ਚਬਾਈ ਕਿਵੇਂ ਆ?
ਚੁਆਈ ਇੱਕ ਨੰਬਰ ਆ ਬਾਈ, ਆਪਾਂ ਧਾਰਾ ਮਾਰ ਦਾਂਗੇ।
ਖੋਲੀ ਮਾੜੀ ਤੋਰੀ ਬਾਈ ਪਹਿਲਾਂ। ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਵੀ ਚੰਗੀ ਆ, ਨਾਲ ਹੀ ਤਿਆਰ ਹੋ ਜਾਣਾ। ਤੇ ਜੇਰ ਵੀ ਬਾਈ ਇਹਦੀ ਬੱਠਲ 'ਚ ਰੱਖੀ ਬੈਠਾ, ਕੰਪਲੀਟ। ਬਰੀਕੀ 'ਚ ਬਹੁਤ ਆਣਾ।
ਹਾਂ ਹਾਂ ਬਾਈ, ਦੁੱਧ ਵਾਲਾ ਜਾਨਵਰ ਆ।
ਹਾਂ, ਦੁੱਧ ਵਾਲਾ ਪੀਸ ਆ ਕਿ ਨਹੀਂ? ਹਾਂ, ਪੰਡ ਵਾਲਾ ਲੇਵਾ ਲੱਗਿਆ, ਕੋਈ ਲੇਵਾ ਨਹੀਂ ਛੋਟਾ ਬਾਈ, ਦੁੱਧ ਵਾਲਾ ਪੀਸ ਆ। ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਚਮਕ ਇੱਕ ਨੰਬਰ। ਕੀ ਮੁੱਲ ਆ ਭਰਾ ਜਾਇਜ਼?
ਡਾਕਟਰ ਮੁੱਲ ਕਰੋ ਉਹਨੂੰ ਤਾਂ ਅੱਸੀ ਪਚਾਸੀ ਜਿੰਨਾ ਮਰਜ਼ੀ ਕਰ ਲਗੇ ਹਨਾ,
ਹਾਂਜੀ
ਪਝੱਤਰ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ।
ਚੱਕ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਅੱਸੀ ਪਚਾਸੀ ਜਿੱਡਾ ਮਰਜ਼ੀ ਕਰਾ ਲਓ, ਪਝੱਤਰ ਹਜ਼ਾਰ ਦੀ ਬੈੜ ਦੇ ਦਿਆਂਗੇ, ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ, ਠੰਡੀ ਸੀਲ ਆ ਹਨਾ ਬਾਈ? ਹੂੰ ਲੈ ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਨੇ।
ਹਾਂ ਹਾਂ ਬਾਈ, ਬੱਚਾ ਵੀ ਨਾ ਲਾ ਭਲਾ ਦੀ ਆਈਂ ਬਹਿ ਜਾ। ਹੂੰ ਨਾ ਕੋਈ ਨਾ ਆਪਾਂ ਬੱਚਾ ਲਾਇਆ ਨਾ ਕੁਛ ਹੋਰ ਆ, ਇੱਕ ਨੰਬਰ ਆ ਬਾਈ।
ਲੈ ਹੂੰ ਚਵਾਈ ਬੜੀ ਚੰਗੀ ਆ ਹਨਾ? ਚੋਣ ਦੇਖੋ, ਲੈ ਆ ਮਗਰਲੀ ਲੱਤ ਲੈ ਜਿੱਥੇ ਧਰੀ ਆ ਕਰਮ ਵਾਲੀ ਉੱਥੇ ਧਰੀ ਬੈਠੀ ਆ, ਐ ਨੀ ਵੀ ਹਿੱਲ ਜੂ ਕਿ ਨਹੀਂ ਬਾਈ?
ਹਾਂ ਹਾਂ
ਠੰਡੀ ਸੀਲ ਫੁੱਲ ਆ, ਚਵਾਈ ਇੱਕ ਨੰਬਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ?
ਹਾਂ ਹਾਂ ਬਾਈ।
ਹੂੰ ਲੈ ਮਾੜੀ ਲੱਤ ਮੂਹਰ ਨੂੰ ਕਰਾ ਦੇ, ਆਰਡਰ ਦਿਖਾ ਦਈਏ। ਲੈ ਆਰਡਰ ਦੇਖੋ ਬਾਈ ਕਮਾਲ ਦਾ, ਇੱਕ ਨੰਬਰ ਲੇਵਾ ਬਾਈ। ਤੇ ਠੰਡੀ ਦਾ ਬਾਈ ਮੈਂ ਕਹਿੰਦਾ ਕਿਆ ਬਾਤ ਹੀ ਹੈ, ਜਿੱਥੇ ਖੜੀ ਸੀ ਕਰਮ ਵਾਲੀ ਉੱਥੇ ਖੜੀ ਰਹੀ, ਧਾਰਾਂ ਬਾਈ ਨੇ ਮਾਰਤੀਆਂ। ਇਧਰੋਂ ਵੀ ਲੇਵਾ ਚੈੱਕ ਕਰਵਾਉਂਦੇ, ਕਮਾਲ ਦਾ ਲੈ ਕਿਆ ਬਾਤ ਆ, ਸਫਾਈ ਵਾਲੀ ਆ ਬੈੜ ਚ ਹਨਾ।
ਹਾਂ ਹਾਂ ਬਾਈ, ਜਿੰਨਾ ਹੈਗਾ ਜਾਨਵਰ ਸੁੱਚਾ ਹਨਾ।
ਹੂੰ ਸਹੀ ਗੱਲ ਆ ਬਾਈ। ਹੂੰ ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂ।
ਧੰਨਵਾਦ।